ਜ਼ਿਲ੍ਹਾ ਕਪੂਰਥਲਾ ਦੇ ਪਿੰਡ ਝੱਲ ਠੀਕਰੀਵਾਲ ਵਿਖੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਬੱਲ ਦੀ ਅਗਵਾਈ ਹੇਠ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਕੁਲਦੀਪ ਸਿੰਘ ਝੱਲ ਠੀਕਰੀਵਾਲ ਨੂੰ ਸਰਬਸੰਮਤੀ ਦੇ ਨਾਲ ਸਮੂਹ ਮੈਂਬਰਾਂ ਦੀ ਮੌਜੂਦਗੀ ਵਿੱਚ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਮੰਗਲ ਸਿੰਘ ਝੱਲ ਠੀਕਰੀਵਾਲ ਨੂੰ ਜ਼ਿਲ੍ਹਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦਿਹਾਤੀ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਨੇ ਕੁਲਦੀਪ ਸਿੰਘ ਦੀ ਚੰਗੀ ਕਾਰਗੁਜ਼ਾਰੀ, ਇਮਾਨਦਾਰੀ ਨੂੰ ਵੇਖਦੇ ਹੋਏ ਪੰਜਾਬ ਪ੍ਰਧਾਨ ਦਾ ਅਹੁਦਾ ਨਵਾਜਿਆ ਅਤੇ ਇਸ ਮੌਕੇ ਕੁਲਦੀਪ ਸਿੰਘ ਨੇ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹੋਏ ਕਿਹਾ ਕਿ ਉਹ ਪੂਰੇ ਤਨ ਮਨ ਧਨ ਦੇ ਨਾਲ ਪਾਰਟੀ ਦੀ ਸੇਵਾ ਕਰੇਗਾ ਅਤੇ ਕਦੀ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗਾ। ਇਸ ਮੌਕੇ ਤੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਦੇ ਪੰਜਾਬ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਬੱਲ, ਨਿਰਮਲ ਸਿੰਘ ਦਾਲਮ ਵਾਈਸ ਪ੍ਰਧਾਨ, ਗੁਰਪ੍ਰੀਤ ਸਿੰਘ ਗਾਲੋਵਾਲੀ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਪ੍ਰਧਾਨ, ਹਰਜਿੰਦਰ ਸਿੰਘ ਕਿਆਮਪੁਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਮੇਵਾ ਸਿੰਘ ਭਲਾ ਪਿੰਡ, ਡਾਕਟਰ ਗੁਰਪ੍ਰੀਤ ਸਿੰਘ ਮਹਿਲਾਂਵਾਲਾ, ਗੁਰਦੇਵ ਸਿੰਘ ਮੁਰਾਦਪੁਰਾ, ਜਸਬੀਰ ਸਿੰਘ ਨੰਗਲੀ, ਬਾਊ ਨੰਗਲੀ, ਬੀਬੀ ਸਰਬਜੀਤ ਕੌਰ ਮੁਰਾਦਪੁਰਾ, ਸਾਹਿਬ ਸਿੰਘ ਬੱਲ, ਬਲਕਾਰ ਸਿੰਘ ਮਹਿਲਾਂਵਾਲਾ, ਮਹਿਲ ਸਿੰਘ ਮੁੱਖ ਬੁਲਾਰਾ ਪੰਜਾਬ ਮੌਜੂਦ ਸਨ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਸਾਡੇ ਵੀਰ ਕੁਲਦੀਪ ਸਿੰਘ, ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕੀਤਾ ਕਿ ਆਪਣੇ ਵੀਰਾਂ ਨੂੰ, ਮਜ਼ਦੂਰਾਂ ਨੂੰ ਇਕੱਤਰ ਕਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ, ਉਹਦਾ ਗਠਨ ਕੀਤਾ। ਉਸ ਦੇ ਪ੍ਰਥਾਏ ਆਪਾਂ ਵੇਰਵੇ ਦੇ ਸਹਿਤ ਜਾਣਨ ਜਾਣਨਾ ਇਹਨਾਂ ਦੇ ਕੋਲੋਂ।
ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਜਿੰਦਾਬਾਦ। ਬੋਲੇ ਸੋ ਨਿਹਾਲ, ਇਨਕਲਾਬ।
ਪਰਮ ਸਤਿਕਾਰਯੋਗ ਇਲਾਕਾ ਨਿਵਾਸੀ ਤੇ ਮੇਰੇ ਬਾਹਰੋਂ ਆਏ ਭਗਵੰਤੇ ਵੀਰ, ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ। ਜ਼ਿਲ੍ਹਾ ਕਪੂਰਥਲੇ ਦੇ ਬਣਾਏ ਆ, ਹਰ ਤੁਹਾਡਾ ਕੰਮ ਜਿਹੜਾ ਇਹ ਕਰਨਗੇ। ਹਰ ਕੰਮ ਤੁਸੀਂ ਇਹਨਾਂ ਨੂੰ ਦੱਸੋ ਤੇ ਤੁਹਾਡਾ ਕੰਮ ਜਿਹੜਾ ਇਹ ਕਰਨਗੇ। ਕੋਈ ਥਾਣੇ ਥਾਣੇ ਦਾ ਕੰਮ ਹੋਵੇ ਜਾਂ ਹੋਰ ਕੋਈ ਡੀਸੀ ਦਫ਼ਤਰ ਦਾ ਜਾਂ ਕੋਈ ਐਸਐਸਪੀ ਦਫ਼ਤਰ ਦਾ ਕੰਮ ਹੋਵੇ, ਜ਼ਰੂਰੀ ਤੁਹਾਡਾ ਕਰਵਾਉਣਗੇ।
ਸਾਥੀਓ, ਸਭ ਤੋਂ ਜਿਹੜੀ ਮੇਨ ਗੱਲ ਆ ਕਿ ਸਾਡੀਆਂ ਜਿਹੜੀਆਂ ਮਜ਼ਦੂਰਾਂ ਦੀਆਂ ਕਾਪੀਆਂ ਨੇ, ਜਿਨ੍ਹਾਂ ਦੇ ਵਿੱਚ ਆਪਣਾ ਫਾਇਦਾ ਹੋਣ ਵਾਲਾ, ਜਿਨ੍ਹਾਂ ਦੇ ਵਿੱਚ ਆਪਾਂ ਨੂੰ ਰਿਆਇਤ ਮਿਲਦੀ ਆ ਕਿ ਸਾਡੇ ਜਿਹੜੇ ਬੱਚੇ ਆ, ਜਿਸ ਤਰ੍ਹਾਂ ਉਹ ਪੜ੍ਹਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਰਿਆਇਤ ਜਿਹੜੀ ਆ ਮਜ਼ਦੂਰ ਕਾਪੀ ਦੇ ਵਿੱਚ ਮਿਲਦੀ ਆ। ਜਾਂ ਸਾਡੀ ਕੋਈ ਬੇਟੀ ਪੜ੍ਹਦੀ ਆ, ਜਾਂ ਉਹ ਕੋਈ ਡਿਗਰੀ ਕਰਦੀ ਆ, ਜਾਂ ਉਹ ਹੋਸਟਲ ਵਿੱਚ ਪੜ੍ਹਦੀ ਆ, ਉਹਨੂੰ ਸੱਤਰ ਹਜ਼ਾਰ ਰੁਪਈਆ ਸਰਕਾਰ ਜਿਹੜੀ ਆ ਦਿੰਦੀ ਆ, ਜਾਂ ਸੱਤਰ ਹਜ਼ਾਰ ਰੁਪਈਆ ਸਾਨੂੰ ਸਰਕਾਰ ਦੇਵੇ ਤੇ ਕੁਛ ਪੈਸੇ ਅਸੀਂ ਆਪਣੇ ਕੋਲੋਂ ਪਾਈਏ ਤੇ ਸਾਡੀ ਜਿਹੜੀ ਬੇਟੀ ਆ ਉਹ ਕਿਉਂ ਨਹੀਂ ਵੱਧ ਤੋਂ ਵੱਧ ਡਿਗਰੀ ਕਰੂਗੀ? ਤੁਹਾਡੀ ਗਰੀਬੀ ਜਿਹੜੀ ਆ, ਇਹ ਦਿਹਾੜੀਆਂ ਨਾਲ ਗਰੀਬੀ ਨਹੀਂ ਨਿਕਲਣੀ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਅਗਾਂਹ ਉਹ ਨੌਕਰੀਆਂ ਤੇ ਲੱਗਣ। ਕੋਈ ਵੇਖੋ, ਆਪਣੇ ਪਿਛਲੇ ਸਮੇਂ ਦੇ ਵਿੱਚ ਆ, ਥੋੜ੍ਹੇ ਸਮੇਂ ਦੇ ਵਿੱਚ ਹੀ ਸਾਡੀਆਂ ਭੈਣਾਂ, ਸਾਡੇ ਵੀਰ ਜਿਹੜੇ ਛੋਟੇ ਛੋਟੇ ਜਗ੍ਹਾ ਤੋਂ ਉੱਠ ਕੇ ਜੱਜ ਬਣੇ ਨੇ। ਅਸੀਂ ਕਈ ਵਾਰ ਸੋਚਦੇ ਹਾਂ ਕਿ ਜਾਂ ਅਸੀਂ ਤੂੰ ਦੋ ਜਮਾਤਾਂ ਹੋਰ ਪੜ੍ਹ ਜਾਏਗਾ, ਤੂੰ ਕਿਹੜਾ ਜੱਜ ਲੱਗ ਜਾਣਾ। ਸਾਥੀਓ, ਜੱਜ ਤੇ ਅਸੀਂ ਤਦ ਹੀ ਲੱਗਾਂਗੇ ਨਾ ਜਾਂ ਅਸੀਂ ਇਹਨਾਂ ਨੂੰ ਪੜ੍ਹਾਵਾਂਗੇ ਤੇ ਤੇ ਜਾਂ ਅਸੀਂ ਪੜ੍ਹਾਇਆ ਹੀ ਨਾ ਤੇ ਫਿਰ ਜੱਜ ਜਾਂ ਡੀਸੀ ਕਿੱਥੋਂ ਲੱਗ ਜਾਣਾ? ਤੇ ਅਵਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਸਾਥੀਓ, ਭਲੇ ਉਹੀ ਹੈ ਕਿ ਜਿਹੜੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਲੱਗ ਗਏ। ਮੰਦੇ ਉਹ ਹੈ ਕਿ ਜਿਨ੍ਹਾਂ ਨੇ ਗੱਲ ਨਹੀਂ ਮੰਨੀ, ਜਿਹੜੇ ਉਹ ਤੋਂ ਦੂਰ ਹੋ ਗਏ। ਸਾਥੀਓ, ਆਪਾਂ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਦੇ ਇੱਕ ਕਾਰਡ ਜਦੋਂ ਆਪਾਂ ਬਣਾ ਲਾਂਗੇ, ਆਪਾਂ ਇਹਦੇ ਨਾਲ ਜੁੜਨਾ ਆ। ਹਰ ਚੀਜ਼ ਨੂੰ ਛੱਡ ਕੇ ਆਪਾਂ ਇਹ ਨਾ ਕਰੀਏ ਵੀ ਫਲਾਣੇ ਨੂੰ ਪ੍ਰਧਾਨ ਬਣਾਤਾ, ਆਪਾਂ ਨੇ ਉਹਦੇ ਨਾਲ ਨਹੀਂ ਤੁਰਨਾ। ਸਾਥੀਓ, ਆਪਾਂ ਤੁਰਨਾ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ। ਆਪਣਾ ਕੋਈ ਗੁੱਸਾ ਗਿਲਾ ਵੀ ਆ, ਉਹਨੂੰ ਆਪਾਂ ਛੱਡ ਦਈਏ ਤੇ ਆਪਾਂ ਏਕਤਾ ਇਤਫਾਕ ਬਣਾ ਕੇ ਚੱਲੀਏ।
ਫਤਿਹ। ਸਰਦਾਰ ਕੁਲਦੀਪ ਸਿੰਘ ਵੱਲੋਂ ਝੱਲ ਠੀਕਰੀਵਾਲ, ਜ਼ਿਲ੍ਹਾ ਕਪੂਰਥਲਾ ਵਿੱਚ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਵੱਲੋਂ ਮੀਟਿੰਗ ਰਖਾਈ ਗਈ ਆ। ਬਹੁਤ ਵਧੀਆ ਉਪਰਾਲਾ ਕੀਤਾ ਮੇਰੇ ਵੀਰ ਨੇ ਕਿ ਸਾਨੂੰ ਇੱਥੇ ਤੁਹਾਡੇ ਰੂਬਰੂ ਕਰਾਇਆ ਤੇ ਤੁਹਾਡੇ ਸਾਰਿਆਂ ਦਾ ਜੀ ਆਇਆਂ ਆਖਦੇ ਆ, ਮੋਸਟ welcome ਆਖਦੇ ਆ ਤੁਹਾਨੂੰ, ਜਿਨ੍ਹਾਂ ਨੇ ਟਾਈਮ ਕੱਢ ਕੇ ਇੱਥੇ ਸਾਡੇ ਨਾਲ ਇੰਨਾ, ਚਲੋ ਘੰਟਾ ਅੱਧਾ ਘੰਟਾ ਹੀ ਲੇਟ ਵੀ ਆ, ਨੌ ਵਜੇ ਦਾ ਟਾਈਮ ਹੀ, ਤੇ ਬਹੁਤ ਧੰਨਵਾਦ ਆਖਦੇ ਆ। ਤੇ ਸਾਡੀ ਜਿਹੜੀ ਟੀਮ ਇੱਥੇ ਸਮੁੱਚੀ ਪਹੁੰਚੀ ਹੈ, ਇਹਨਾਂ ਦਾ ਵੀ ਮੈਂ ਸਾਰਿਆਂ ਦਾ ਧੰਨਵਾਦ ਆਖਦਾ। ਤੇ
ਸਾਰਿਆਂ ਨੇ ਸੁਣਨੇ ਆ। ਸੋ ਜਿੰਨੀ ਵੀ ਸੰਗਤ ਪਹੁੰਚੀ ਆ, ਸਾਰੇ ਹੀ ਮਜ਼ਦੂਰ ਵੀਰਾਂ ਦਾ, ਨੌਜਵਾਨਾਂ ਦਾ, ਜਿੰਨੇ ਵੀ ਪਿੰਡ ਦੇ ਪਤਵੰਤੇ, ਸਾਬਕਾ ਸਰਪੰਚ, ਮਹਿਬਾਨ, ਮੈਂਬਰ ਸਾਹਿਬਾਨ, ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ। ਚੜ੍ਹਦੀ ਕਲਾ ਮਜ਼ਦੂਰ ਯੂਨੀਅਨ ਦੇ ਜੋ ਕੌਮੀ ਕਨਵੀਨਰ ਨੇ, ਉਹ ਪਹੁੰਚੇ ਹੋਏ ਆ, ਸਰਦਾਰ ਸੁੰਦਰ ਸਿੰਘ ਜੀ ਬਾਲ ਸਾਹਿਬ, ਉਹਨਾਂ ਦਾ ਧੰਨਵਾਦ ਆ, ਸਮੁੱਚੀ ਟੀਮ ਦਾ ਧੰਨਵਾਦ ਆ। ਆਓ ਇਹਨਾਂ ਦਾ ਪਹੁੰਚਣ ਦੇ ਇੱਥੇ ਧੰਨਵਾਦ ਹੈ। ਸੋ ਮੈਂ ਬੇਨਤੀ ਕਰੂੰਗਾ ਕਿ ਜਿਹੜੀਆਂ ਵਿਚਾਰਾਂ ਆਪਾਂ ਆਰੰਭ ਕਰੀਏ, ਸਾਰਿਆਂ ਦੇ ਕੋਲ ਸਮਾਂ ਪੂਰਾ ਪੂਰਾ ਹੀ ਹੁੰਦਾ।
ਸਰਦਾਰਾਂ ਦਾ ਕੱਦ ਬੜਾ ਉੱਚਾ ਵਾ। ਮੈਂ ਨਹੀਂ ਕਹੂੰਗਾ ਕਿ ਸਾਰੇ ਮਾੜੇ ਆ, ਕਈ ਬਹੁਤ ਵੀ ਚੰਗੇ ਵੀ ਹੁੰਦੇ ਆ ਜਿਹੜੇ ਇਸ ਚੀਜ਼ਾਂ ਨੂੰ ਸਮਝਦੇ ਵੀ ਆ। ਠੀਕ ਆ, ਗੰਦੇ ਸਿਸਟਮ ਦੇ ਵਰਖਲਾਫ ਅਸੀਂ ਆਵਾਜ਼ ਚੁੱਕਦੇ ਆ। ਜੇ ਤੁਹਾਡਾ ਕੋਈ ਇੱਧਰ ਕੋਈ ਕੰਮ ਆ, ਜ਼ਿਲ੍ਹੇ ਦਾ ਕੋਈ ਕੰਮ ਆ, ਪੰਜਾਬ ਲੈਵਲ ਤੇ ਕੋਈ ਕੰਮ ਆ, ਜਿੱਥੇ ਕੋਈ ਅਫਸਰ ਤੁਹਾਡੀ ਨਹੀਂ ਸੁਣਵਾਈ ਕਰਦਾ, ਸਾਨੂੰ ਫੋਨ ਕਰੋ। ਤੁਹਾਡਾ ਕੋਈ ਪ੍ਰਧਾਨ ਉਹਨੂੰ ਫੋਨ ਕਰੋ, ਉਹ ਤੁਹਾਡੀ ਆਵਾਜ਼ ਚੁੱਕਦਾ ਵਾ। ਅਗਰ ਉਹਦੀ ਨਹੀਂ ਸੁਣਵਾਈ, ਉਹ ਸਾਨੂੰ ਫੋਨ ਕਰਦਾ, ਟੀਮ ਸਾਡੀ ਪਹੁੰਚੂਗੀ ਤੁਹਾਡੇ ਤੱਕ, ਤੁਹਾਡੇ ਮਸਲੇ ਹੱਲ ਹੋਣਗੇ ਜਿੱਦਾਂ ਦੇ ਮਰਜ਼ੀ ਹੋਣ। ਲੇਬਰ ਕਾਪੀਆਂ 'ਚ ਕਹਿੰਦੇ ਪੈਸੇ ਪਾ ਲਾਂਗੇ, ਸੈਂਟਰ ਗੌਰਮੈਂਟ ਕਹਿੰਦੀ ਪੈਸੇ ਪਾ ਲਾਂਗੇ ਲੇਬਰ ਕਾਪੀਆਂ ਦੇ। ਬਣਾਉਂਦਾ ਕੌਣ ਆ? ਕਦੀ ਬਣਾਈਆਂ? ਮੈਨੂੰ ਹੱਥ ਖੜਾ ਕਰੋ ਤੇ ਇੱਕ ਬੰਦਾ ਹੋਵੇ ਜਿਹਦੀ ਲੇਬਰ ਕਾਪੀ ਬਣੀ ਹੋਵੇ, ਹੱਥ ਖੜਾ ਕਰਕੇ ਦੱਸ ਦਿਓ। ਲੇਬਰ ਕਾਪੀ ਬਣੀ ਹੈ ਵੀਰੋ ਇੱਥੇ ਇੱਕ ਕਿਸੇ ਬੰਦੇ ਦੀ? ਕੌਣ ਜਾਣਕਾਰੀ ਦਿੰਦਾ ਯਾਰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਨੂੰ ਦਾਸ ਕੀ ਸਮਝਾ ਸਕਦਾ ਏ? ਸਮਾਂ ਬਹੁਤ ਦੀਵਾਨ ਸੇ, ਮੇਰੇ ਹਰ ਜਗ੍ਹਾ ਦੇ ਭੈਣ ਭਾਈ ਬਹੁਤ ਕੁਝ ਜਾਣਦੇ ਨੇ। ਜੇ ਦਾਸ ਆਖੇ ਵੀ ਇਹ ਕੁਝ ਜਾਣਦੇ ਨਹੀਂ, ਬਹੁਤ ਕੁਝ ਜਾਣਦੇ ਜੇ ਔਰ ਬਹੁਤ ਹਸਤੀਆਂ ਏ। ਸਭ ਤੋਂ ਪਹਿਲਾਂ ਆਪਾਂ ਨਾਰਾ ਲਾਵਾਂਗੇ, ਇਨਕਲਾਬ, ਇਨਕਲਾਬ।
ਨਾ ਅੰਗਰੇਟੇ ਗੁਰੂ ਕੇ ਬੇਟਿਆਂ ਦਾ ਇਹ ਕੰਮ ਹੈ, ਗੁਰੂ ਅੰਗਰੇਟੇ ਬੇਟਿਆਂ ਦਾ ਇਹ ਕੰਮ ਨਹੀਂ ਗਲਤ ਬੰਦੇ ਦਾ ਸਾਥ ਦੋ। ਲੰਮੇ ਸਮੇਂ ਤੋਂ ਲਤਾੜੀ ਜਾ ਰਹੇ। ਸਾਡੇ ਪਿੰਡ ਦੇ ਵਿੱਚੋਂ ਇੱਕ ਬੰਦਾ ਸਾਡਾ ਸੀਨੀਅਰ ਜਿਹੜਾ ਹੈ, ਉਹਨਾਂ ਦੇ ਨਾਲ ਤੁਰ ਪੈਂਦਾ ਹੈ, ਬਾਕੀ ਭੇਡਾਂ ਬੱਕਰੀਆਂ ਬਣਾ ਦਿੰਦਾ ਹੈ। ਅਸੀਂ ਭੇਡਾਂ ਬੱਕਰੀਆਂ ਨਹੀਂ ਬਣਨੀਆਂ। ਸਾਨੂੰ ਜੇ ਸਾਡੇ ਵੱਡਿਆਂ ਦੀ ਥਾਪਣਾ ਹੈ ਤੇ ਅਸੀਂ ਉਹ ਬੱਬਰ ਸ਼ੇਰ ਬਣਨਾ ਹੈ।
ਬੱਬਰ ਸ਼ੇਰ ਬਣਨਾ ਹੈ ਔਰ ਜ਼ੁਲਮ ਨੂੰ ਖਤਮ ਕਰਨਾ ਹੈ।
ਨਾ ਬਿਲਕੁਲ ਸੱਚ ਆ। ਜੇ ਅਸੀਂ ਆਪਾਂ ਮੀਟਿੰਗ ਦੇ ਵਿੱਚ ਆਏ ਆ ਨਾ ਤੇ ਮਜ਼ਦੂਰ ਯੂਨੀਅਨ ਦਾ ਹਿੱਸਾ ਬਣਾਂਗੇ ਤੇ ਕਿ ਉਹ ਸਾਨੂੰ ਸਾਡੇ ਬੱਚੇ ਪੜ੍ਹਨ ਲਿਖਣਗੇ, ਸਾਡੇ ਬੱਚੇ ਨੌਕਰੀਆਂ ਕਰਨਗੇ, ਸਾਨੂੰ ਸਹੂਲਤਾਂ ਮਿਲਣਗੀਆਂ। ਜੇ ਸਾਡੇ ਬੱਚੇ ਪੜ੍ਹਨਗੇ ਨੇ, ਰੂੜੀਆਂ ਤੇ ਫਿਰਨਗੇ ਤੇ ਉਹਨਾਂ ਲੋਫਰ ਹੋਣਾ ਵਾ। ਅੱਜ ਇਹੋ ਜਿਹਾ ਸਮਾਂ ਆ ਗਿਆ ਵਾ, ਬੱਚੇ ਸੰਭਾਲੇ ਵੀ ਜਿਹੜੇ ਉਹ ਵੀ ਬੇਕਾਰ ਹੋਣ ਡੇ ਕਈ ਲੋਕ ਪਿੰਡਾਂ ਵਿੱਚ। ਇੰਨਾ ਨਸ਼ਾ ਵੱਧ ਗਿਆ ਪਿੰਡਾਂ ਦੇ ਵਿੱਚ ਹੱਦੋਂ ਵੱਧ। ਬੇਟੀ ਬਾਹਰ ਨਹੀਂ ਕੋਈ ਜਾ ਸਕਦੀ ਇਕੱਲੀ, ਕੋਈ ਔਰਤ ਇਕੱਲੀ ਬਾਹਰ ਨਹੀਂ ਜਾ ਸਕਦੀ, ਕਿ ਉਹ ਅਮਲੀ ਗਲੀਆਂ ਵਿੱਚ ਤੁਰੇ ਫਿਰਦੇ ਆ। ਚੋਰੀ ਇੰਨੀ ਕੁ ਜ਼ਿਆਦਾ ਵੱਧ ਗਈ ਆ, ਘਰਾਂ ਚੋਂ ਚੀਜ਼ਾਂ ਕੱਢ ਕੱਢ ਕੇ ਲਈ ਜਾਂਦੇ ਆ। ਸਰਕਾਰ ਨੇ ਸਾਡੇ ਬੇੜੇ ਗਰਕ ਕਰਤੇ ਆ ਪੰਜਾਬ ਦੇ ਤੇ। ਅਸੀਂ ਇਹ ਗੱਲਾਂ ਕਰਦੇ ਆ, ਜੇ ਅਸੀਂ ਆਪਣੀ ਇਸ ਮਜ਼ਦੂਰ ਯੂਨੀਅਨ ਦੇ ਨਾਲ ਸਭ ਜੁੜਾਂਗੇ, ਏਕਤਾ ਕਰਾਂਗੇ, ਤੇ ਕੀ ਅਸੀਂ ਇੱਕ ਦਿਨ ਨੂੰ ਇਕੱਠ ਕਰਕੇ ਅਸੀਂ ਆਪਣੀ ਸਰਕਾਰ ਤਿਆਰ ਕਰ ਸਕਦੇ ਆ? ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਸਾਡੀ ਸਰਕਾਰ ਨਹੀਂ ਤਿਆਰ ਹੋਊਗੀ। ਵੇਖੋ ਕਿਤੇ ਸੌ ਪੰਜਾਹ ਬੰਦਾ ਹਰ ਇੱਕ ਪਿੰਡ ਦੇ ਵਿੱਚੋਂ ਬਣ ਜਵੇ ਤੇ ਅਸੀਂ ਆਪਣਾ ਐਮ ਐਲ ਏ ਆਪ ਖਿਲਾਰ ਸਕਦੇ ਹਾਂ।
ਮਜ਼ਦੂਰ ਯੂਨੀਅਨ ਏਕਤਾ ਜਿਹੜੀ ਆ, ਬਹੁਤ ਵੱਡੀ ਯੂਨੀਅਨ ਆ। ਜੇ ਇਹਦੇ ਨਾਲ ਜੁੜੋਗੇ ਤੇ ਤੁਹਾਡੇ ਸਾਰੇ ਕੰਮ ਹੁੰਦੇ ਨੇ। ਜਿਹੜਾ ਕੰਮ ਨਹੀਂ ਵੀ ਹੋਣ ਵਾਲਾ, ਉਹ ਵੀ ਆਪਾਂ ਕੰਮ ਕਰਦੇ ਆ। ਸਾਡੇ ਜੋ ਪ੍ਰਧਾਨ ਸਾਹਿਬ ਬਾਲ ਸਾਹਿਬ ਨੇ, ਜਿੱਥੇ ਬੁਲਾਓਗੇ ਉੱਥੇ ਆਉਂਦੇ ਨੇ ਇੱਕ ਮਿੰਟ ਤੋਂ ਪਹਿਲਾਂ। ਅਗਰ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡਾ ਉਹ ਬੰਦਾ ਇਸ ਮੁਸੀਬਤ 'ਚ ਫਸਿਆ ਵਾ, ਉਸੇ ਟਾਈਮ ਆਉਂਦੇ ਨੇ। ਆਪਾਂ ਇਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਜਿੱਥੇ ਬੁਲਾਈਏ ਆਉਂਦੇ ਨੇ। ਬਹੁਤ ਵਧੀਆ ਵਾ। ਲੀਡਰਾਂ ਦੇ ਪਿੱਛੇ ਜਾ ਕੇ ਆਪਾਂ ਨੂੰ ਕੀ ਮਿਲਦਾ ਵਾ? ਸਿਰਫ ਧੱਕੇ ਮਿਲਦੇ ਨੇ ਜੋ ਆਪਾਂ ਖਾ ਕੇ ਤੇ ਆ ਜਾਂਦੇ ਨੇ। ਤੇ ਉਹਨਾਂ ਦੀ ਗੱਲ ਵਾ ਠੀਕ ਆ ਵੀ ਆਪਾਂ ਨੂੰ ਸਿਰਫ ਦੜੀਆਂ ਤੇ ਬਹਿਣ ਨੂੰ ਮਿਲਦਾ ਵਾ ਤੇ ਕੁਰਸੀਆਂ ਚੁੱਕਣ ਨੂੰ ਮਿਲਦੀਆਂ ਨੇ। ਇੱਥੇ ਇੱਥੇ ਤੁਹਾਨੂੰ ਸਰਦਾਰੀ ਮਿਲੂਗੀ ਤੇ ਇੱਥੇ ਤੁਹਾਨੂੰ ਅਹੁਦੇ ਮਿਲ ਜਾਂਦੇ ਨੇ ਤੇ ਤੁਸੀਂ ਖੁਦ ਮਾਲਕ ਜੋ ਇਸ ਚੀਜ਼ ਦੇ।
ਮਿਸਾਲ ਆ, ਆਪਾਂ ਕਿਸੇ ਦੇ ਏਦਾਂ ਉਂਗਲੀ ਮਾਰਦੇ ਆ, ਉਂਗਲੀ ਜਾਂ ਤੇ ਠੁੱਕ ਜੂ ਤੇ ਜਾਂ ਟੁੱਟ ਜੂਗੀ ਜਾਂ ਅਗਲਾ ਮਰੋੜ ਦੇਊਗਾ। ਵੀਰੋ, ਆਪਾਂ ਘਸੁੰਨ ਬਣਨਾ, ਘਸੁੰਨ ਬਣਨਾ ਵਾ, ਕਿਸੇ ਦੇ ਵੱਜ ਕੇ ਤੇ ਜਬਾੜਾ ਬਾਹਰ ਹਿਲਾਤੀ ਆਪਾਂ, ਦੰਦ ਬਾਹਰ ਕੱਢਣ ਵਾਲਾ ਕੰਮ ਕਰਨਾ। ਯੂਨੀਅਨ ਆ, ਯੂਨੀਅਨ ਤੇ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸਦਾ। ਇੱਕ ਨਾਮ, ਆਪਾਂ ਤਿੰਨਾਂ ਚੀਜ਼ਾਂ ਦੇ ਉੱਤੇ ਲੜ ਕੇ ਮਰਦੇ ਆ, ਇੱਕ ਨਾਮ, ਦੂਜਾ ਨਮਕ ਤੇ ਤੀਜਾ ਨਿਸ਼ਾਨ। ਨਾਮ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ। ਦੂਜਾ, ਅਸੀਂ ਮਰਦੇ ਹਾਂ ਇਸ ਇਸ ਯੂਨੀਅਨ ਦੇ ਨਾਂ ਤੇ ਨਮਕ ਖਾ ਕੇ। ਜੇ ਅਸੀਂ ਇਸ ਯੂਨੀਅਨ ਦਾ ਨਮਕ ਖਾ ਲਿਆ ਨਾ, ਤੇ ਸਾਨੂੰ ਬੇਸ਼ੱਕ ਸਾਡਾ ਸਿਰ ਅਲੱਗ ਹੋ ਜਾਵੇ, ਸਾਨੂੰ ਪਿਛਾਂਹ ਨਹੀਂ ਹਟਣ ਦੀ ਲੋੜ। ਹਰ ਬੁਲਾਰਾ ਤੁਹਾਨੂੰ ਇੱਥੇ ਇਹੀ ਗੱਲ ਬੋਲ ਕੇ ਜਾਊਗਾ ਬਈ ਆਪਾਂ ਇੱਕ ਪਰਿਵਾਰ ਬਣਨਾ। ਪਰਿਵਾਰ ਵੀਰੋ ਬਣਨਾ ਵਾ।
ਪਰਿਵਾਰ ਆਪਾਂ ਸਰੀਰ ਕਰਕੇ ਨਹੀਂ ਬਣਨਾ, ਪਰਿਵਾਰ ਆਪਾਂ ਅੰਦਰੋਂ ਬਣਨਾ ਵਾ, ਪਰਿਵਾਰ ਆਪਾਂ ਆਤਮਿਕ ਬਣਨਾ ਵਾ। ਉਹ ਨਹੀਂ ਬਾਹਰ ਭੇਖ ਅੰਤਰ ਮਲ ਮਾਇਆ ਛਪ ਛਨਾਈ ਕਛ ਕਰੇ ਛਪਾਇਆ। ਬਾਹਰੋਂ ਨਾ, ਬਾਹਰੋਂ ਨਹੀਂ ਆਪਾਂ ਭੇਖਾਧਾਰੀ ਪਰਿਵਾਰ ਨਹੀਂ ਬਣਨਾ। ਕਿਸੇ ਵੀਰ ਨੂੰ, ਕਿਸੇ ਭੈਣ ਨੂੰ, ਕਿਸੇ ਦਾ ਕੋਈ ਸਿਵਲ ਪ੍ਰਸ਼ਾਸਨ ਨਹੀਂ ਸੁਣ ਰਿਹਾ, ਕੋਈ ਤੁਹਾਡਾ ਆਈਏਐਸ ਨਹੀਂ ਸੁਣ ਰਿਹਾ, ਤੁਹਾਡਾ ਕੋਈ ਡਿਪਟੀ ਨਹੀਂ ਸੁਣ ਰਿਹਾ, ਜਿੱਥੇ ਵੀ ਯਾਦ ਕਰੋਗੇ ਵੀਰੋ, ਇਹ ਯੂਨੀਅਨ, ਇਹ ਸਾਡੇ ਸਰਦਾਰ ਬੱਲ ਸਾਹਿਬ ਨੇ ਜਿਹੜੇ, ਇਹ ਏਡੇ ਕੁ ਕਾਰਗਰ ਆਦਮੀ ਜੇ, ਇਹਨਾਂ ਦਾ ਮੈਂ ਤੁਹਾਨੂੰ ਕੋਈ ਬਿਆਨ ਹੀ ਨਹੀਂ ਕਰ ਸਕਦਾ। ਮੈਨੂੰ ਖੁਦ ਨੂੰ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਜ਼ਰੂਰਤ ਪਈ ਸੀ, ਵੀਰ ਨੂੰ ਫੋਨ ਕੀਤਾ ਸੀ, ਇਹ ਪੰਦਰਾਂ ਬੰਦੇ ਮੇਰੇ ਕੋਲ ਲੈ ਕੇ ਪਹੁੰਚੇ ਔਰ ਮੇਰਾ ਮਸਲਾ ਤੁਰੰਤ ਹੱਲ ਕੀਤਾ ਨੇ। ਮੈਂ ਇਸ ਚੀਜ਼ ਦਾ ਇਹਨਾਂ ਦਾ ਰਿਣੀ ਆ ਔਰ ਮੈਂ ਤੁਹਾਨੂੰ ਇਹ ਗੱਲ ਕਹੂੰਗਾ ਵੀ ਆਪਾਂ ਯੂਨੀਅਨ ਬਣ ਜਾਈਏ, ਯੂਨੀਅਨ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ ਜੇ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਆਪਾਂ ਨੂੰ ਸਿਰਫ ਵਰਤਿਆ ਕੀ ਜਾਂਦਾ ਵਾ, ਸਾਡੀ ਸਿਰਫ ਭੀੜ ਵਿਖਾਉਣ ਵਾਸਤੇ।
ਵੇਖੋ ਜੀ, ਮੈਂ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ, ਸਰਦਾਰ ਸੁਰਿੰਦਰ ਸਿੰਘ ਬੱਲ, ਪੰਜਾਬ ਪ੍ਰੈਜ਼ੀਡੈਂਟ। ਅੱਜ ਝੱਲ ਠੀਕਰੀਵਾਲ ਸਾਡੀ ਜਿਹੜੀ ਟੀਮ, ਸਮੁੱਚੀ ਟੀਮ ਜਿਹੜੀ ਆ ਪਹੁੰਚੀ ਹੈ। ਸਾਨੂੰ ਬਹੁਤ ਖੁਸ਼ੀ ਹੋਈ ਆ ਕਿ ਜਿਹੜੇ ਸਾਡੇ ਗਰੀਬ ਵਰਗ ਜਾਂ ਛੋਟੇ ਮਜ਼ਦੂਰ ਜਾਂ ਛੋਟੇ ਜ਼ਿਮੀਂਦਾਰ ਵੀ ਵਿੱਚ ਹਾਜ਼ਰੀਆਂ ਉਹਨਾਂ ਨੇ ਭਰੀਆਂ ਨੇ। ਅਸੀਂ ਉਹਨਾਂ ਦਾ ਆਪਣੇ ਦਿਲ ਤੋਂ ਤੇ ਗਹਿਰਾਈਆਂ ਤੋਂ ਅਸੀਂ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਸਾਡੇ ਜੋ ਵੀਰਾਂ ਨੇ ਹਾਜ਼ਰੀਆਂ ਭਰੀਆਂ ਨੇ। ਅਤੇ ਵੇਖੋ, ਸਾਡੀ ਜੋ ਟੀਮ ਪਹੁੰਚੀ ਹੈ ਇੱਥੇ ਕਿ ਸਰਦਾਰ ਕੁਲਦੀਪ ਸਿੰਘ ਨੂੰ ਆਪਾਂ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਵਾ ਅਤੇ ਸਰਦਾਰ ਮੰਗਲ ਸਿੰਘ ਨੂੰ ਆਪਾਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹੇ ਦਾ ਬਣਾਇਆ। ਵੇਖੋ, ਇਹ ਕੋਈ ਪਿੰਡ ਦੇ ਪ੍ਰਧਾਨ ਨਹੀਂ ਗੇ, ਇਹ ਪੂਰੇ ਜ਼ਿਲ੍ਹੇ ਦੇ ਪ੍ਰਧਾਨ ਨੇ। ਵੇਖੋ, ਅਸੀਂ ਇਹਨਾਂ ਨੂੰ ਸੌਂਪ ਕੇ ਚੱਲੇ ਹਾਂ ਅਹੁਦਾ। ਸਾਡੇ ਵੀਰਾਂ ਦਾ ਮੁੜ ਕੇ ਫਰਜ਼ ਬਣਦਾ ਕਿ ਇਹਨਾਂ ਨੂੰ ਸਾਂਭ ਸੰਭਾਲ ਇਹਨਾਂ ਦੀ ਰੱਖਣੀ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ। ਬਾਕੀ ਸਰਕਾਰਾਂ ਨੂੰ ਅਸੀਂ ਬੇਨਤੀਆਂ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਲਾਲ ਲਕੀਰ ਤੋਂ ਮਕਾਨ ਅੰਦਰ ਨੇ, ਇਹਨਾਂ ਦੀਆਂ ਮੁਫਤ ਰਜਿਸਟਰੀਆਂ ਜਿਹੜੀਆਂ ਸਰਕਾਰ ਕਰਕੇ ਦੇਵੇ। ਸਰਕਾਰ ਦਾ ਫਰਜ਼ ਬਣਦਾ ਹੈ ਕਿ ਇਹ ਇਹਨਾਂ ਦੀਆਂ ਜਿਹੜੀਆਂ ਸੁੱਖ ਸਹੂਲਤਾਂ ਨੇ ਇਹਨਾਂ ਨੂੰ ਜ਼ਰੂਰੀ ਮਿਲਣੀਆਂ ਚਾਹੀਦੀਆਂ, ਇਹਨਾਂ ਵੱਲ ਵੀ ਧਿਆਨ ਦੇਵੇ ਕਿ ਇਹਨਾਂ ਦੀਆਂ ਵੋਟਾਂ ਵੱਲ ਹੀ ਨਾ ਧਿਆਨ ਰੱਖੇ ਕਿ ਉਦੋਂ ਵੋਟਾਂ ਲੈ ਕੇ ਅਤੇ ਮੁੜ ਕੇ ਇਹਨਾਂ ਨੂੰ ਕੋਈ ਪੁੱਛੇ ਨਾ। ਇਹ ਇਹੀ ਹਰ ਵਾਰੀ ਇਹੀ ਹੁੰਦਾ, ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਬਾਕੀ ਜੋ ਨਰੇਗਾ ਮਨਰੇਗਾ ਜੋ ਚੱਲ ਰਹੀ ਆ ਸਕੀਮ, ਵੇਖੋ, ਇਹਨਾਂ ਦੀਆਂ ਕੋਈ ਦੋ ਚਾਰ ਦਿਹਾੜੀਆਂ ਜਾਂ ਦਸ ਦਿਹਾੜੀਆਂ ਲਵਾ ਕੇ ਅਤੇ ਪੈਸੇ ਜਿਹੜੇ ਆ ਸਰਪੰਚ ਜਿਹੜੇ ਆ ਫਰਜ਼ੀ ਕਾਪੀਆਂ ਦੇ ਵਿੱਚ ਪਵਾ ਲੈਂਦੇ ਨੇ। ਅਸੀਂ ਉਹ ਵੀ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਲੁੱਟ ਹੁੰਦੀ ਆ, ਇਹ ਜਿਹੜੀ ਲੁੱਟ ਆ ਸਾਡੇ ਇਹ ਗਰੀਬਾਂ ਦੇ ਨਾਲ ਹੁੰਦੀ ਆ ਕਿ ਜਾਂ ਜਿਹੜਾ ਬੰਦਾ ਕੰਮ ਕਰਦਾ ਆ, ਪੈਸੇ ਤਾਂ ਉਹਦੀਆਂ ਕਾਪੀਆਂ ਵਿੱਚ ਹੀ ਪੈਣੇ ਚਾਹੀਦੇ ਆ ਕਿ ਜਿਹੜੀਆਂ ਇਹ ਸਰਪੰਚ ਜਿਹੜੇ ਫਰਜ਼ੀ ਕਾਪੀਆਂ ਬਣਾਉਂਦੇ ਨੇ, ਉਹਨਾਂ ਦੇ ਉੱਤੇ ਸਰਕਾਰ ਜਿਹੜੀ ਆ ਨਕੇਲ ਕੱਸੇ ਇਹਨਾਂ ਨੂੰ ਇਹਨਾਂ ਦੇ ਉੱਤੇ ਅਫਸਰ ਜਿਹੜੇ ਆ ਪੁੱਛਣ, ਪਰ ਅਫਸਰ ਕਿਵੇਂ ਕਿਵੇਂ ਪੁੱਛਣ? ਅਫਸਰ ਜਿਸ ਤਰ੍ਹਾਂ ਗ੍ਰਾਮ ਸੇਵਕ ਨੇ, ਉਹ ਨਾਲ ਰਲ ਕੇ ਪੈਸੇ ਖਾਂਦੇ ਆ ਸਰਪੰਚਾਂ ਦੇ ਨਾਲ। ਅਤੇ ਵੇਖੋ, ਭਗਵੰਤ ਮਾਨ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਜਿਹੜੀਆਂ ਚੀਜ਼ਾਂ ਨੇ, ਜਿੱਥੇ ਲੁੱਟ ਹੁੰਦੀ ਆ, ਉੱਧਰ ਧਿਆਨ ਦੇਵੇ। ਵੇਖੋ, ਜਿਸ ਤਰ੍ਹਾਂ ਇਹਨਾਂ ਨੂੰ ਸਕੀਮ ਜਿਸ ਤਰ੍ਹਾਂ ਮਿਲਦੀ ਹੈ, ਆਪਾਂ ਸਾਡੀ ਜਿਹੜੀ ਯੂਨੀਅਨ ਆ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮਨਰੇਗਾ ਵਾਲਿਆਂ ਦੇ ਨਾਲ ਖੜ੍ਹੀ ਆ ਕਿ ਇਹ ਅਸੀਂ ਬੇਨਤੀ ਕਰਦੇ ਹਾਂ ਕਿ ਸਾਲ ਜਿਸ ਤਰ੍ਹਾਂ ਇਹਨਾਂ ਨੂੰ ਸਾਲ ਦੇ ਪੈਸੇ ਮਿਲਣੇ ਚਾਹੀਦੇ ਆ। ਸਰਕਾਰ ਦਾ ਕੰਮ ਚੱਲੇ ਜਾਂ ਨਾ ਚੱਲੇ, ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਆ। ਸਾਡੇ ਜਿਹੜੇ ਵੀਰ ਜਾਂ ਭੈਣਾਂ ਸਾਡੀਆਂ ਕੰਮ ਕਰਦੀਆਂ ਨੇ ਮਨਰੇਗਾ ਦੇ ਵਿੱਚ, ਇਹਨਾਂ ਨੂੰ ਸਾਲ ਦੇ ਪੈਸੇ ਮਿਲਣੇ ਚਾਹੀਦੇ ਨੇ, ਜਾਂ ਸਾਲ ਦੇ ਪੈਸੇ ਇਹਨਾਂ ਨੂੰ ਨਹੀਂ ਮਿਲਦੇ ਅਤੇ ਆਪਾਂ ਡਟ ਕੇ ਸਰਕਾਰ ਦਾ ਵਿਰੋਧ ਕਰਾਂਗੇ ਅਤੇ ਸੜਕਾਂ ਦੇ ਉੱਤੇ ਆਣ ਕੇ ਧਰਨੇ ਲਾਵਾਂਗੇ।
ਜਿਹੜੀਆਂ ਲੰਮੇ ਸਮੇਂ ਤੋਂ ਤੁਹਾਡੀਆਂ ਮੁਸ਼ਕਲਾਂ ਚੱਲੀਆਂ ਆ ਰਹੀਆਂ ਸੀ, ਕੀ ਸਰਕਾਰ ਉਹਨਾਂ ਵੱਲ ਧਿਆਨ ਦੇ ਰਹੀ ਹੈ?
ਵੇਖੋ, ਸਰਕਾਰ ਜਿਹੜੀ ਆ, ਸਰਕਾਰ ਤੇ ਇੱਕ ਝੂਠੇ ਵਾਅਦੇ ਕਰਦੀ ਆ। ਸਰਕਾਰ ਨੇ ਹੁਣ ਵੇਖੋ, ਇਹ ਮਨਰੇਗਾ ਦੇ ਵਿੱਚ ਜੋ ਸਾਡੇ ਵੀਰ ਜਾਂ ਭੈਣਾਂ ਕੰਮ ਕਰਦੀਆਂ, ਕਈ ਜਗ੍ਹਾ ਦੇ ਉੱਤੇ ਵੇਖੋ ਕਿੰਨੀ ਧੁੱਪ ਆ, ਹਰ ਜਗ੍ਹਾ ਦੇ ਉੱਤੇ ਧੁੱਪ ਦੇ ਵਿੱਚ ਜਾਂ ਉੱਥੇ ਪਾਣੀ ਵੀ ਨਹੀਂ ਮਿਲਦਾ। ਕਿਸ ਤਰ੍ਹਾਂ ਸਾਡੀਆਂ ਭੈਣਾਂ, ਸਾਡੇ ਵੀਰ ਜਿਹੜੇ ਆ ਉੱਥੇ ਕੰਮ ਕਰਦੇ ਨੇ, ਪਰ ਇਹਨਾਂ ਵੱਲ ਸਰਕਾਰ ਕੋਈ ਧਿਆਨ ਨਹੀਂ ਦਿੰਦੀ। ਜਾਂ ਕੋਈ ਕੰਮ ਕਰਦਾ ਅਤੇ ਉਹਨੂੰ ਪੈਸੇ ਪੈਂਦੇ ਨਹੀਂ ਅਤੇ ਪੈਸੇ ਸਰਪੰਚ ਦੂਜੀਆਂ ਕਾਪੀਆਂ 'ਚ ਪਵਾ ਜਾਂਦੇ ਨੇ। ਸਰਕਾਰ ਜਿਹੜੀ ਹੈ ਇੱਧਰ ਧਿਆਨ ਦੇਵੇ, ਜਾਂ ਧਿਆਨ ਨਹੀਂ ਦਿੰਦੀ ਅਤੇ ਸਾਡੀ ਯੂਨੀਅਨ ਡਟ ਕੇ ਜਿਹੜਾ ਮੁਕਾਬਲਾ ਕਰੇਗੀ ਹਰ ਜਗ੍ਹਾ ਦੇ ਉੱਪਰ।
ਜਿਵੇਂ ਕਿ ਮੌਜੂਦਾ ਸਰਕਾਰਾਂ ਨੇ ਪਬਲਿਕ ਨੂੰ ਬਹੁਤ ਵਿਸ਼ਵਾਸ ਦਿਵਾਇਆ ਸੀ, ਤੇ ਅੱਗੋਂ ਆਉਣ ਵਾਲੇ ਚੁਣਾਵਾਂ 'ਚ ਤੁਸੀਂ ਉਹਨਾਂ ਦਾ ਸਾਥ ਦਿਓਗੇ, ਬਾਈਕਾਟ ਕਰੋਗੇ?
ਵੇਖੋ, ਇਹ ਤੇ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਵੀ ਆਪਾਂ ਤੁਹਾਨੂੰ ਦੇਵਾਂਗੇ, ਉਹ ਤੇ ਬਿਲਕੁਲ ਖੋਖਲੀ ਹੋ ਗਈ ਆ ਸਰਕਾਰ। ਸਰਕਾਰ ਨੇ ਕੋਈ ਵੀ ਇਹਨਾਂ ਵੱਲ ਧਿਆਨ ਨਹੀਂ ਦਿੱਤਾ, ਸਿਰਫ ਉਹਨਾਂ ਨੇ ਸਰਕਾਰ ਬਣਾਉਣ ਵੱਲ ਧਿਆਨ ਦਿੱਤਾ। ਹਰ ਬੰਦੇ ਨੇ, ਹਰ ਵਰਗ ਨੇ ਇਹਨਾਂ ਦਾ ਸਾਥ ਦਿੱਤਾ, ਪਰ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਦੇਖੋ, ਜਿਹੜੀਆਂ ਵੀ ਸਾਡੀਆਂ ਸੰਗਰੂਰ ਦੇ ਵਿੱਚ ਜਥੇਬੰਦੀਆਂ ਚੱਲਦੀਆਂ ਨੇ, ਮਜ਼ਦੂਰ ਯੂਨੀਅਨਾਂ, ਉਹਨਾਂ ਨੂੰ ਛਿੱਤਰ ਪਏ ਆ। ਵੇਖੋ, ਜਾਂ ਛਿੱਤਰ ਪਏ ਆ, ਉਹਨਾਂ ਛਿੱਤਰਾਂ ਦਾ ਉਹਨਾਂ ਮੁੜ ਕੇ ਉਹਨਾਂ ਨੂੰ ਦੱਸਿਆ ਵੀ ਉਸ ਥੋੜ੍ਹੇ ਚਿਰ ਬਾਅਦ ਹੀ ਭਗਵੰਤ ਮਾਨ ਦੀ ਜਦੋਂ ਸੀਟ ਜਿਹੜੀ ਖਾਲੀ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਉਹਨੂੰ ਭਗਵੰਤ ਮਾਨ ਨੂੰ, ਭਗਵੰਤ ਮਾਨ ਨੂੰ ਬੰਦਾ ਨਹੀਂ ਉਹਨਾਂ ਜਿੱਤਣ ਦਿੱਤਾ ਭਗਵੰਤ ਮਾਨ ਦਾ। ਉੱਥੇ ਮਾਨ ਜਿੱਤ ਗਿਆ। ਕਿਉਂ ਜਿੱਤ ਗਿਆ? ਕਿ ਉਹ ਇਹਨਾਂ ਨੇ ਛਿੱਤਰ ਹੀ ਉੱਥੇ ਬਹੁਤ ਜ਼ਿਆਦਾ ਫੇਰਿਆ ਸੀ ਯੂਨੀਅਨਾਂ ਨੂੰ ਅਤੇ ਹਰ ਵਰਗ ਨੂੰ ਉੱਥੇ ਜਿਹੜਾ ਮਜ਼ਦੂਰ ਯੂਨੀਅਨ ਆ, ਉੱਥੇ ਬਹੁਤ ਉਹਨਾਂ ਨਾਲ ਧੱਕੇ ਹੋਏ ਆ। ਇਸੇ ਕਰਕੇ ਹੀ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਕਜੁੱਟ ਹੋ ਕੇ ਆਪਾਂ ਚੱਲੀਏ ਅਤੇ ਜੋ ਵੀ ਸਰਕਾਰਾਂ ਕੋਲ ਆਪਾਂ ਕੋਈ ਵੀ ਜਿਹੜੇ ਆਪਾਂ ਫਾਇਦੇ ਲੈਣੇ ਆ, ਜਾਂ ਇਕਜੁੱਟ ਚੱਲਾਂਗੇ ਤਾਂ ਫੇਰ ਹੀ ਫਾਇਦੇ ਮਿਲਣੇ ਆ, ਨਹੀਂ ਤਾਂ ਸਰਕਾਰਾਂ ਕਿਸੇ ਨੂੰ ਫਾਇਦਾ ਨਹੀਂ ਦਿੰਦੀਆਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਭਾਈ ਕਮਲਜੀਤ ਸਿੰਘ ਜੀ, ਪਿੰਡ ਝੱਲ ਠੀਕਰੀਵਾਲ। ਜੋ ਅੱਜ ਸਾਡੇ ਪਿੰਡ ਦੇ ਨੌਜਵਾਨ ਭਾਈ ਕੁਲਦੀਪ ਸਿੰਘ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਆ ਜੋ ਮਜ਼ਦੂਰ ਯੂਨੀਅਨ ਵੱਲੋਂ ਉਹਨਾਂ ਦੀ ਜ਼ਿੰਮੇਵਾਰੀ ਨੂੰ ਨਿਭਾਉਣ ਵਾਸਤੇ ਅਸੀਂ ਇਸ ਵੀਰ ਕੁਲਦੀਪ ਸਿੰਘ ਦਾ ਸਮੁੱਚੇ ਨਗਰ ਤੌਰ 'ਤੇ ਸਾਥ ਦੇਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਿਆ ਜਾਵੇ। ਜਿਹੜੀ ਵੀ ਇਹਨਾਂ ਨੂੰ ਜ਼ਿੰਮੇਵਾਰੀ ਯੂਨੀਅਨ ਨੇ ਸੌਂਪੀ ਆ, ਉਹਨਾਂ ਨੂੰ ਅਸੀਂ ਤਨਦੇਹੀ ਦੇ ਨਾਲ ਨਿਭਾਉਣ ਦਾ ਯਤਨ ਕਰਾਂਗੇ ਅਤੇ ਜਿੱਥੇ ਵੀ ਕਿਸੇ 'ਤੇ ਕੋਈ ਜ਼ੁਲਮ ਹੋ ਰਿਹਾ, ਹੱਕ ਸੱਚ ਦੇ ਨਾਲ ਖੜ੍ਹ ਕੇ ਅਤੇ ਇਹਦਾ ਡਟਵਾਂ ਮੁਕਾਬਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।